ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਧਾਲੀਵਾਲ ਡੇਅਰੀ ਫਾਰਮ ਚੋਂ ਕਵਰ ਕਰਨ ਜਾ ਰਹੇ ਹਾਂ। ਵੀਰ ਕੋਲ ਤਿੰਨ ਗਾਵਾਂ ਨੇ, ਇੱਕ ਤਾਂ ਤਾਜੀ ਸੂਈ ਆ ਤੇ ਦੋ ਹਜੇ ਗੱਭਣਾਂ ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਵੀਰ।
ਹੋਰ ਕਿਵੇਂ ਚੱਲਦਾ ਬਾਈ ਕੰਮ ਕਾਰ?
ਪੂਰਾ ਵਧੀਆ ਬਾਈ, ਦਾਤੇ ਦੀ ਕਿਰਪਾ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਬਾਈ ਆਪਣਾ।
ਨਾ ਵੀਰੇ, ਨਿਰਮਲ ਸਿੰਘ ਆ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਤਹਿਸੀਲ ਤਪਾ, ਨੇੜੇ ਪਿੰਡ ਬਾਈ ਕਿਹੜਾ ਕਿਹੜਾ ਰਹਿ ਜਾਂਦਾ?
ਹਾਂਜੀ, ਬਾਤਗੜ੍ਹ ਦਾ ਟੱਲੇ ਵਾਲਾ ਵੀਰੇ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਮੋਬਾਈਲ ਨੰਬਰ ਪਚੱਤਰ ਦੋ ਸੌ ਉਨਾਨਵੇਂ ਅੜਤਾਲੀ ਛੇ ਸੌ ਅੱਠ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਹੈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸਟਾਰਟ ਕਰੀਏ।
ਹਾਂਜੀ ਹਾਂ, ਜਿੱਧਰੋਂ ਮਰਜ਼ੀ ਕਰੋ ਵੀਰੇ।
ਠੀਕ ਆ ਬਾਈ, ਜਿਹੜੀ ਬਾਈ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ,
ਇਹ ਵੀਰੇ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਵੀਰੇ?
ਇਹ ਵੀਰੇ ਰਾਤ ਸੂਈ ਹੈਗੀ ਤਿੰਨ ਕੁ ਵਜੇ।
ਠੀਕ ਆ, ਰਾਤ ਸੂਈ ਹੈਗੀ ਤਿੰਨ ਕੁ ਵਜੇ।
ਹਾਂਜੀ ਹਾਂ, ਜੇਰ ਵਗੈਰਾ ਡਨ ਆ ਵੀਰੇ, ਉਹ ਪਈ ਆ, ਬੰਦੇ ਨੂੰ ਦਿਖਾ ਵੀ ਸਕਦਾ।
ਤੇ ਜੇਰ ਵਗੈਰਾ ਵੀਰੇ ਓਕੇ ਆ? ਠੀਕ ਆ, ਜੇਰ ਬਾਈ ਡਨ ਆ, ਬੱਠਲ ਚ ਪਈ ਆ, ਚੈੱਕ ਕਰ ਲਓ। ਤੇ ਬੱਚਾ ਬਾਈ ਕੀ ਦਿੱਤਾ?
ਬੱਚਾ ਵੀਰੇ ਮਗਰ ਬੱਸੀ ਆ ਵੀਰ।
ਮੈਂ ਕਿਹਾ ਬੱਸੀ ਬਹੁਤ ਕੁਆਲਿਟੀ ਦਿੱਤੀ ਆ ਯਾਰ ਹਨਾ।
ਹਾਂਜੀ ਵੀਰੇ,
ਹੂੰ ਮਾੜਾ ਜਿਹਾ ਦਿਖਾਈ ਬਾਈ ਫੇਸ ਇੱਧਰ ਨੂੰ ਕਰਾ ਕੇ ਬੱਸੀ ਦਾ। ਬਾਈ ਬੱਚਾ ਬੱਸੀ ਦਿੱਤੀ ਆ, ਬੱਸੀ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੁਨੱਖ ਪੁਣਾ ਬੱਸੀ ਚ। ਤੇ ਬਾਈ ਕਿੰਨਾ ਕੁ ਬੋਲਾ ਫਿਰ ਕੱਢਿਆ ਗਾ?
ਬੋਲਾ ਵੀਰੇ ਛੇ ਕਿਲੋ ਬੋਲਾ ਕੱਢਿਆ ਵੀਰ।
ਠੀਕ ਆ, ਛੇ ਲੀਟਰ ਬੋਲਾ ਕੱਢਿਆ ਗਾ।
ਹਾਂ ਕੱਢਿਆ ਵੀਰੇ, ਕੱਢਿਆ।
ਠੀਕ ਆ, ਤੇ ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ, ਕਿੰਨਾ ਕੁ ਦੁੱਧ ਪਾਇਆ?
ਹਾਂ ਬਈ, ਮਾਲਕਾਂ ਨੇ ਤਾਂ ਦੁੱਧ ਦਾ ਪਿਛਲੇ ਸੂਏ ਛੱਬੀ ਕਿਲੋ ਦੱਸਿਆਗਾ।
ਠੀਕ ਆ,
ਹਾਂ, ਕੋਈ ਵੀ ਵੀਰ ਮੰਨ ਕੇ ਚੱਲੋ ਵੀ ਛੱਬੀ ਕਿਲੋ ਦਾ ਮੂੰਹ ਬਹੁਤ ਵੱਡਾ ਹੋ ਜਾਂਦਾ, ਮਾਲਕ ਕਹਿਣ ਦੀ ਗੱਲ ਹੋਰ ਹੁੰਦੀ ਆ ਤੇ ਪਾਉਣ ਦੀ ਗੱਲ ਕੁਝ ਹੋਰ ਹੁੰਦੀ ਆ।
ਹੂੰ
ਪੱਚੀ ਕਿਲੋ ਦਾ ਤਕਰੀਬਨ ਦੇਈ ਦਊਗੀ ਦੁੱਧ, ਇੰਨੇ ਕੁ ਦਾ ਮਾਲਕ ਨਾ ਹੈਗੀ ਆ।
ਠੀਕ ਆ ਬਾਈ, ਠੀਕ ਆ ਬਾਈ।
ਹਾਂ
ਤੇ ਐਤਕੀ ਬਾਈ ਕਹਿੰਦਾ ਵੀ ਪੱਚੀ ਲੀਟਰ ਦੁੱਧ ਦੇ ਦੂਗੀ, ਬਾਕੀ ਅਗਲੇ ਪਿਛਲੇ ਸੂਏ ਦਾ ਮਤਲਬ ਕਿ ਦੱਸਿਆ ਅਗਲੇ ਨੇ ਤਾਂ ਛੱਬੀ ਲੀਟਰ ਕਿ ਨਹੀਂ ਬਾਈ?
ਹਾਂ ਬਾਈ, ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦਾ, ਜੇ ਹੁਣ ਕੋਈ ਜਾ ਕੇ ਲਿਜਾ ਕੇ ਵੀਰ ਤੂੜੀ ਤੀ ਬੰਨ ਤੂੰ, ਉਹਦਾ ਕਿੱਥੇ ਫਿਰ ਛੱਬੀ ਦੇ ਦੂਗੀ।
ਹੂੰ ਸਹੀ ਗੱਲ ਆ ਬਾਈ। ਬਾਕੀ ਬਾਈ ਥਣ ਚੈੱਕ ਕਰਾਣਾ, ਬਹੁਤ ਸੋਹਣਾ ਥਣ ਲੱਗਾ, ਕੱਲਾ ਕੱਲਾ ਥਣਾ, ਮੁੱਠੀ ਵਾਲਾ ਥਣਾ, ਪੂਰੀ ਵਿੱਥੀ ਥਣ ਲੱਗਾ, ਵਿੱਥੀ ਬਹੁਤ ਆ ਥਣਾ ਦੀ ਬਾਈ ਹਨਾ।
ਹਾਂ ਹਾਂ ਵੀਰੇ, ਬਿੱਥੀ ਬਹੁਤ ਆ,
ਤੇ ਬਾਕੀ ਥਣ ਦੀ ਜੇ ਲੰਬਾਈ ਤੇ ਚੈੱਕ ਕਰੀਏ ਨਾ, ਮਟਾਈ ਮਟੂਈ ਫੁੱਲ ਆ।
ਮੁੱਠੀ ਵਾਲਾ ਖਾਣਾ ਪੂਰਾ ਵੀਰੇ।
ਹੂੰ ਚਵਾਈ ਚਵੂਈ ਕਿਵੇਂ ਆ?
ਚਵਾਈ ਵੀਰੇ ਇੱਕ ਨੰਬਰ।
ਖੋਲ ਦੇ ਭਰਾ ਫਿਰ, ਤੋਰ ਦੇ ਮਾੜੀ ਜਿਹੀ ਖੋਲ ਕੇ।
ਹਾਂ
ਬਾਈ ਕੱਦ ਬੈੱਡ ਵਾਲੀ ਵੈੜ ਆ, ਕਿਸੇ ਪੱਖ ਤੋਂ ਸੂਆ ਦਾ ਮੰਨੇ ਨਹੀਂ ਹੈ ਨਾ ਕਰਮ ਵਾਲੀ ਦਾ।
ਨਾ ਵੀਰੇ ਨਾ, ਜੂ ਸੂਆ ਜੋ ਕਿਉਂ ਆਇਆ ਬਾਈ, ਜ਼ਬਾਨ ਗਾਂ ਸੂਆ ਮੰਨਦੀ ਹੋ ਘੱਟ ਜੇ ਹੁਣ ਪੱਕ ਪੱਕ ਪੁਣ।
ਹੂੰ ਲੈ ਬਾਈ ਫੇਸ ਕੁਆਲਿਟੀ ਚੈੱਕ ਕਰਾ ਦੀ। ਲੈ ਬਾਈ ਫੇਸ ਫੂਸ ਚੈੱਕ ਕਰ ਲਓ, ਬਹੁਤ ਪਿਆਰਾ ਹੈਗਾ। ਬਾਕੀ ਦੁੱਧ ਵਾਲੀ ਬਰੀਡ ਆ ਬਾਈ ਨੇ ਜਿਵੇਂ ਆਪਾਂ ਨੂੰ ਦੱਸਿਆ ਹੀ ਹੈਗਾ। ਬਾਕੀ ਫੈਟ ਫੂਡ ਵੀ ਚੰਗੀ ਆਊਗੀ ਹਨਾ।
ਹਾਂ ਹਾਂ ਵੀਰੇ, ਫੈਟ ਬਾਕੀ ਸੀਜ਼ਨ ਵੀ ਵੀਰੇ ਮੂਹਰੇ ਇਹਨਾਂ ਦਾ ਹੀ ਆ ਰਿਹਾ ਹੈਗਾ।
ਹੂੰ ਲੈ ਬਾਈ ਲੇਵਾ ਚੈੱਕ ਕਰ ਲਓ, ਬਹੁਤ ਕਮਾਲ ਦਾ ਹੈਗਾ, ਫਿਟਿੰਗ ਵਾਲਾ ਲੇਵਾ। ਇਹ ਨਹੀਂ ਹੈਗਾ ਵੀ ਬਿੰਗਾ ਟੇਢਾ ਜਾਂ, ਕੱਲਾ ਕੱਲਾ ਥਾਣਾ ਤੇ ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਮਟਾਈ ਮਟੂਈ ਵੀ ਥਣਾ ਦੀ ਇੱਕ ਨੰਬਰ ਆ, ਬਾਕੀ ਤੋਰਾ ਤਾਰਾ ਵੀ ਇੱਕ ਨੰਬਰ ਆ। ਥੋੜਾ ਜਿਹਾ ਥਾਂ ਘੱਟ ਆ, ਇਸ ਕਰਕੇ ਮਤਲਬ ਕਿ ਦਿੱਕਤ ਆ ਗਈ ਤੋਰਨ ਨੂੰ, ਨਹੀਂ ਆਪਾਂ ਲੰਮੀ ਤੋਰ ਕੇ ਦਿਖਾ ਦਿੰਦੇ।
ਤੇ ਕੀ ਮੁੱਲ ਆ ਫਿਰ ਬਾਈ ਜਾਇਜ਼?
ਮੁੱਲ ਦਾ ਵੀਰੇ ਐ ਮੰਨ ਕੇ ਚੱਲ ਕੋਈ ਮਰਜੀ ਬੰਦਾ ਪਚਾਸੀ ਕਰਾ ਲੇ, ਬਿਆਸੀ ਕਰਾ ਲੇ, ਆਪਾਂ ਅੱਸੀ ਹਜ਼ਾਰ ਦੀ ਬੈਠ ਦੇਣੀ ਆ, ਉਹ ਚੋਂ ਹਜ਼ਾਰ ਛੋੜ ਕਰਾਂਗੇ।
ਹੂੰ ਠੀਕ ਆ ਬਾਈ। ਬਾਈ ਕਹਿੰਦਾ ਕੋਈ ਪਚਾਸੀ ਕਰਾ ਲੇ, ਕੋਈ ਛਿਆਸੀ ਕਰਾ ਲੇ, ਕਿੰਨੇ ਦੀ?
ਹਾਂ,
ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਚੋਂ ਹਜ਼ਾਰ ਛੋੜ ਕਰਾਂਗੇ ਵੀਰੇ।
ਬਾਈ ਕਹਿੰਦਾ ਬਾਈ ਮੁੱਲ ਜਿੰਨਾ ਮਰਜ਼ੀ ਕਰਾ ਲਓ, ਪਰ ਅੱਸੀ ਹਜ਼ਾਰ ਚੋਂ ਹਜ਼ਾਰ ਰੁਪਇਆ ਛੋੜ ਕਰ ਦਾਂਗੇ। ਲੇਵਾ ਬਾਈ ਚੈੱਕ ਕਰ ਲਓ, ਕੱਪੜੇ ਵਰਗਾ ਕਰਮ ਵਾਲੀ ਦਾ ਆਰਡਰ ਆ, ਬਹੁਤ ਸੋਹਣਾ ਗਾ। ਬਾਕੀ ਕੋਈ ਲਮਕਣਾ ਜਾਂ ਨਹੀਂ, ਕੋਈ ਟੁੱਟਮਾ ਨਹੀਂ, ਚਾਹੇ ਦਸ ਸੂਏ ਸੂਪੇ ਕਰਮ ਵਾਲੀ ਦਾ ਆਰਡਰ ਐਂ ਰਹਿਣਾ।
ਹਾਂ ਵੀਰੇ,
ਤੇ ਥਣ ਵੀ ਬਹੁਤ ਸੋਹਣਾ ਗਾ। ਬਾਕੀ ਬਾਈ ਦਾ ਮੁੱਲ ਵੀ ਜਾਇਜ਼ ਆ। ਬੱਚਾ ਬਾਈ ਵੱਸੀ ਆ, ਵੱਸੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਤਿਆਰ ਹੋ ਜਾਣਾ।
ਤੇ ਅੱਗੇ ਬਾਈ ਦੋ ਨੰਬਰ ਤੇ ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀਰੇ ਪਹਿਲਣ ਆ ਗਈ, ਪਲੂਣ ਵੱਸੀ ਆ।
ਪਲੂਣ ਸੂੰਦੀ ਹੈਗੀ।
ਹਾਂ ਵੀਰੇ,
ਠੀਕ ਆ। ਤੇ ਅੱਡਰ ਦੀ ਫਿਟਿੰਗ ਬਹੁਤ ਸੋਹਣੀ ਤਿਆਰ ਕਰੀ ਆ ਯਾਰ, ਹਨਾ।
ਹਾਂ ਵੀਰੇ, ਹਾਂ
ਲੈ ਬਾਈ ਅੱਡਰ ਚੈੱਕ ਕਰ ਲਓ, ਬਹੁਤ ਸੋਹਣਾ ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣਾ, ਥਣ ਬਹੁਤ ਵਿੱਥੀ ਤੇ ਲੱਗਿਆ ਇਹਦੇ ਵੀ, ਹਨਾ।
ਹਾਂ ਹਾਂ ਵੀਰੇ, ਠੰਡੀ ਸੀਲ ਬਹੁਤ ਆ।
ਹੂੰ ਤੇ ਬਾਈ ਕਿੰਨਾ ਕੁ ਦੁੱਧ ਪਾ ਦੂਗਾ ਐਸਟੀਮੇਟ ਦਾ?
ਦੁੱਧ ਬਾਈ ਊਂ ਤਾਂ ਹੁੰਦਾ ਤਾਂ ਸੇਵਾ ਦਾ, ਜੇ ਆਪਾਂ ਲੇਵੇ ਦੇ ਤਕਰੀਬਨ ਦੇਖ ਕੇ ਚੱਲੀਏ ਵੀਹ ਤੋਂ ਪਲੱਸ ਦੁੱਧ ਪਾਊਗੀ।
ਠੀਕ ਆ।
ਹਾਂ, ਤੇਈ ਕਿਲੋ ਪਾ ਦੇ, ਬਾਈ ਕਿਲੋ ਪਾ ਦੇ, ਇੰਨਾ ਦੁੱਧ ਪਾਊਗੀ।
ਬਾਈ ਕਹਿੰਦਾ ਹੂੰ ਬਾਈ ਤਿਆਰੀ ਚੈੱਕ ਕਰ ਲਓ, ਬਹੁਤ ਸੋਹਣੀ ਆ ਬਾਈ। ਸਫਾਈ ਬਹੁਤ ਆ ਯਾਰ ਨਾ ਲੇਵੇ ਤੇ।
ਸਫਾਈ ਦਾ ਬਾਈ ਇੱਕ ਨੰਬਰ ਆ ਫੁੱਲ।
ਲੈ ਬਾਈ ਸਫਾਈ ਚੈੱਕ ਕਰ ਲਓ, ਲੇਵੇ ਤੇ ਫੁੱਲ ਆ। ਬਾਕੀ ਥਣ ਵੀ ਆਪਾਂ ਚੈੱਕ ਕਰਾਣੇ, ਜਿੰਨਾ ਲੇਵਾ ਮਗਰ ਨੂੰ ਉਨੇ ਕਰਮ ਵਾਲੀ ਦਾ ਮੂਹਰ ਨੂੰ ਆ। ਥਣਾਂ ਦੀ ਮਟਾਈ ਚੈੱਕ ਕਰ ਲਓ, ਇੱਕੋ ਜਿਹਾ ਥਣਾ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਤੇ ਲੱਗੇ ਹੋਇਆ।
ਜਰਸੀ ਹੈ ਵੀਰੇ ਪੰਜਾਬ ਵਾਲੀ,
ਬਾਕੀ ਬਾਈ ਪੰਜਾਬ ਵਾਲੀ ਬਾਈ ਕਹਿੰਦਾ ਜਰਸੀ ਆ, ਇਹ ਆ ਗਈ ਮਤਲਬ ਕਿ ਕਾਲੇ ਪੰਚ ਆ ਗਈ ਨਾ, ਕਾਫੀ ਕਲਰ ਚ ਆ ਗਈ ਬਾਈ।
ਕਾਲੇ ਕਾਫੀ ਕਲਰ ਚ ਹੈਗੀ ਬਾਈ।
ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਕੱਦ ਬੈੱਡ ਵਾਲੀ ਆ, ਕੋਈ ਛੋਟੀ ਨਹੀਂ, ਕੋਈ ਲਿੱਸੀ ਲਾਮੀ ਨਹੀਂ ਕਿਸੇ ਪੱਖ ਤੋਂ। ਖੋਲ ਦੇ ਬਾਈ, ਤੋਰ ਦੇ ਇਹਨੂੰ ਵੀ। ਤੇ ਕਿੰਨੇ ਕੁ ਦਿਨ ਕੱਢਦੀ ਆ ਬਾਈ ਹਜੇ?
ਵੀਰੇ ਯਾਰ ਦਿਨ ਕੱਢ ਜੇ, ਤਿੰਨ ਕੱਢ ਜੇ, ਕੱਢੇ ਨਾ ਦੋ ਘੰਟੇ ਨਾ ਕੱਢੇ, ਠੀਕ ਆ।
ਹੂੰ ਠੀਕ ਆ।
ਜਿਸ ਹਿਸਾਬ ਨਾਲ ਤਿਆਰ ਜੀ ਹੈ ਬੈੜ, ਇੱਕ ਦੋ ਦਿਨ ਤੱਕ ਕੱਢੂਗੀ ਲਾਜ਼ਮੀ।
ਲੈ ਬਾਈ ਤੋਰਾ ਚੈੱਕ ਕਰ ਲਓ, ਮੱਲਾਂ ਵਾਲਾ ਤੋਰਾ ਤੁਰਦੀ ਆ ਕਰਮ ਵਾਲੀ, ਇੰਨਾ ਸੋਹਣਾ ਮਤਲਬ ਕਿ ਤਿਆਰ ਕਰਿਆ ਵਾ ਲੇਵਾ। ਬਾਕੀ ਇਹ ਨਹੀਂ ਹੈਗਾ ਵੀ ਮਸਟੈਟਸ ਆਊਗੀ, ਕਿਉਂਕਿ ਫਿਕਸ ਹਵਾਨਾ ਕਿ ਨਹੀਂ ਵੀਰੇ?
ਫੈਕਸ ਬਾਈ ਸਾਰੀਆਂ ਗਾਈਆਂ ਦਾ ਫੈਕਸ ਹਵਾਨਾ ਗਾ।
ਹੂੰ ਫਿਕਸ ਹਵਾਨਾ ਬਾਈ ਸਾਰੀਆਂ ਦਾ। ਬਾਕੀ ਫੈਟ ਵੀ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ।
ਚੰਗੀ ਵੀਰੇ ਚੰਗੀ। ਬਾਕੀ ਵੀਰੇ ਇਹਨਾਂ ਦਾ ਸੀਜ਼ਨ ਆ ਰਿਹਾ ਹੁਣ ਮੂਹਰੇ, ਕਿਉਂਕਿ ਆ ਮਹੀਨੇ ਤੋਂ ਬਾਅਦ ਗਾਈ ਇਹੀ ਸਟਾਰਟ ਹੋਣੀ ਹੈ ਸਾਰੀ, ਮਾਰਚ ਤੋਂ ਗਾਈ ਇਹੀ ਸਟਾਰਟ ਹੋਣੀ,
ਹੂੰ ਸਹੀ ਗੱਲ ਆ ਬਾਈ। ਨਾਲੇ ਬਾਈ ਠੰਡ ਆ ਚਾਹੇ ਗਰਮੀ ਆ, ਹਰ ਸੀਜ਼ਨਾਂ 'ਚ ਮਤਲਬ ਕਿ ਚੱਲਣ ਵਾਲੀਆਂ ਕਿ ਨਹੀਂ ਬਾਈ?
ਚੱਲਣ ਵਾਲੀ ਹੈ ਵੀਰੇ।
ਤੇ ਇਹਦਾ ਫਿਰ ਕੀ ਮੁੱਲ ਆ ਵੀਰੇ?
ਇਹਦਾ ਮੁੱਲ ਵੀਰੇ ਹੈਗਾਗਾ ਪਚਾਸੀ ਹਜ਼ਾਰ ਰੁਪਿਆ, ਕਰਾ ਲੇ ਕੋਈ ਬੰਦਾ ਬਿਆਸੀ ਕਰਾ ਲੇ, ਇਹ ਵੀ ਅੱਸੀ ਦੀ ਦੇਣੀ ਹੈ ਵੀਰੇ।
ਹੂੰ ਠੀਕ ਆ।
ਅੱਸੀ ਚੋਂ ਹਜ਼ਾਰ ਰੁਪਈਏ ਵੀ ਛੋੜ ਕਰਨੀ।
ਬਾਈ ਕਹਿੰਦਾ ਮੁੱਲ ਕਰਾਉਣ ਨੂੰ ਇਹਦਾ ਵੀ ਪਚਾਸੀ ਕਰਾ ਲਓ ਤੇ ਛਿਆਸੀ ਕਰਾ ਲਓ, ਪਰ ਅੱਸੀ ਹਜ਼ਾਰ ਦੀ ਆਪਾਂ ਬੈੜ ਦੇਣੀ ਆ। ਬਾਕੀ ਇੱਕ ਵਾਰੀ ਬਾਈ ਆਪਾਂ ਹੋਰ ਦਿਖਾ ਦਿੰਦੇ ਆ, ਚੈੱਕ ਕਰ ਲਓ, ਫਿਟਿੰਗ ਚੈੱਕ ਕਰ ਲਓ। ਮੈਂ ਕਹਿਣਾ ਜਦੋਂ ਨੂੰ ਸੂਣਾ ਤਹਾਂ ਤੱਕ ਲਿਆਉਣਾ ਲੇਵਾ ਹਨਾ।
ਬਿਲਕੁਲ ਵੀਰੇ ਬਿਲਕੁਲ,
ਬਾਕੀ ਥਣ ਚੈੱਕ ਆਪਾਂ ਦੁਬਾਰੇ ਕਰਾ ਦਿੰਦੇ ਆ ਬਾਈ, ਬਹੁਤ ਸੋਹਣਾ ਥਣ ਆ, ਪੂਰੇ ਗੈਪ ਤੇ ਲੱਗੇ ਹੋਇਆ।
ਚਾਰੇ ਥਣ ਪੂਰੇ ਗੈਪ ਚ ਆ ਵੀਰੇ ਇੱਕੋ।
ਬਾਕੀ ਬਾਈ ਥਣ ਜਿਵੇਂ ਪਲੂਣ ਸੂੰਦੀ ਆ, ਦੂਜੀਆਂ ਸੂਣ ਸੂਣ ਸੂਏ ਵਾਲੀਆਂ ਬੈੜਾਂ ਕੋ ਕੱਢੀ ਫਿਰਦੀ ਆ ਹਨਾ।
ਹਾਂਜੀ ਹਾਂਜੀ ਵੀਰੇ,
ਤੇ ਅੱਗੇ ਬਾਈ ਲਾਸਟ ਤੇ ਜਰਸੀ ਆ ਗਈ ਹੈ ਨਾ ਇਹ ਵੀ।
ਹਾਂ ਵੀਰੇ, ਜਰਸੀ ਪੰਜਾਬ ਵਾਲੀ ਹੈ ਵੀਰੇ।
ਹੂੰ ਇਹ ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਵੀਰੇ ਪਹਿਲੇ ਨਹੀਂ ਇਹ ਆ।
ਠੀਕ ਆ, ਪਲੂਣ ਸੂੰਦੀ ਹੈਗੀ।
ਹਾਂ, ਪਲੂਣ ਵਸੀ ਹੈ ਵੀ। ਹਾਂ ਜੀ ਹਾਂ, ਹਜੇ ਦਿਨ ਕੱਢਦੀ ਆ, ਹਫਤਾ ਕੱਢੂਗੀ ਵੀਰੇ।
ਠੀਕ ਆ,
ਕੋਈ ਪਹਿਲਾ ਮੰਨ ਲੈ, ਦੂਜਾ ਮੰਨ ਲੈ, ਉਹ ਬੰਦਿਆਂ ਦੇ ਮੰਨਣ ਤੇ ਆ ਭਾਈ, ਮਾਲਕ ਆਪਾਂ ਨੂੰ ਤਾਂ ਦੱਸਦੇ ਆ, ਠੀਕ ਆ।
ਹਫਤੇ ਦੀ ਕੱਚੀ। ਹੂੰ ਹੂੰ ਠੀਕ ਆ, ਠੀਕ ਆ ਵੀਰੇ।
ਬਾਕੀ ਬੰਦੇ ਨੇ ਆਪਦਾ ਐਸਟੀਮੇਟ ਲਾਉਣਾ ਹੁੰਦਾ ਗਾ। ਹਾਂ,
ਤੇ ਫੇਸ ਕੁਆਲਿਟੀ ਚੈੱਕ ਕਰਾ ਭਰਾ ਪਹਿਲਾਂ ਦੀ ਬਾਈ, ਠੰਡੀ ਠੰਡੀ ਵੀ ਫੁੱਲ ਆ ਬਾਈ।
ਠੰਡੀ ਠੰਡੀ ਬਹੁਤ ਆ ਵੀਰੇ।
ਫੇਸ ਕੁਆਲਿਟੀ ਚੈੱਕ ਕਰ ਲਓ। ਕਰਾਈ ਬਾਈ ਇਧਰ ਨੂੰ ਫੇਸ ਮਾੜਾ। ਲੈ ਬਾਈ, ਫੇਸ ਕੁਆਲਿਟੀ ਚੈੱਕ ਕਰ ਲਓ, ਛੋਟਾ ਜਿਹਾ ਮੂੰਹ ਹੀ ਆ ਹਨਾ।
ਹਾਂ ਵੀਰੇ ਹਾਂ
ਤੇ ਥਣ ਵੀ ਆਪਾਂ ਚੈੱਕ ਕਰਾ ਦਿੰਦੇ ਆ ਬਾਈ ਨੇੜੇ ਤੋਂ। ਬਾਕੀ ਬਾਈ ਨੇ ਜਿਵੇਂ ਹੁਣ ਦੱਸਿਆ ਬਾਈ ਕਹਿੰਦਾ ਅਗਲੇ ਦਾ ਅੰਦਾਜ਼ਾ ਬਾਈ ਆਪਾਂ ਨੂੰ ਪਲੂਣ ਕਹਿ ਕੇ ਦਿੱਤੀ ਹੈ ਕਿ ਨਹੀਂ ਬਾਈ, ਵੀ ਤੁਸੀਂ ਆਪਦਾ ਦੂਜੇ ਦਾ ਲਾ ਲਓ ਚਾਹੇ ਪਲੂਣ ਹੀ ਲਾ ਲਓ।
ਹਾਂ ਹਾਂ ਵੀਰੇ ਹਾਂ।
ਲੈ ਥਣ ਚੈੱਕ ਕਰ ਲਓ ਬਾਈ, ਬਹੁਤ ਸੋਹਣਾ ਮਟਾਈ ਵਾਲਾ ਥਣ, ਚੰਗਾ ਥਣ, ਗੁਲਾਬੀ ਗੁਲਾਬੀ ਥਣ ਪਿਆ, ਆਰਡਰ ਵੀ ਬਹੁਤ ਸੋਹਣਾ, ਦੋਵਾਂ ਪਾਸਿਆਂ ਨੂੰ ਆਰਡਰ ਆ ਕਰਮ ਵਾਲੀ ਦਾ।
ਹੂੰ
ਬਾਕੀ ਲਿੱਸੀ ਲਾਮੀ ਨਹੀਂ, ਨਰੋਈ ਨਿੱਗਰ ਫੁੱਲ ਆ ਬਾਈ, ਸਨੱਖ ਬਣਾਉਣਾ ਬੈਠ ਚ ਫੁੱਲ ਆ।
ਹਾਂਜੀ, ਫੁੱਲ ਫੁੱਲ।
ਖੋਲ ਦੇ ਨੂੰ ਭਰਾ, ਤੋੜ ਤੇ ਮੜੀ। ਰੀਜਨਲ ਬਾਈ ਕਹਿੰਦਾ ਪੰਜਾਬ ਵਾਲੀ ਜਰਸੀ ਆ। ਤੋੜ ਦੇ ਬਾਈ ਲੰਮੀ। ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਰੰਗ ਬਹੁਤ ਕਮਾਲ ਦਾ ਹਨਾ।
ਹਾਂ ਵੀਰੇ, ਰੰਗ ਬਹੁਤ ਪਿਆਰਾ ਗਾ।
ਹੂੰ
ਦੁੱਧ ਵੀ ਕਰਮ ਵਾਲੀ ਵੀਰੇ ਸਤਾਰਾਂ ਅਠਾਰਾਂ ਕਿਲੋ ਦੇ ਦੂਗੀ।
ਠੀਕ ਆ ਬਾਈ ਕਹਿੰਦਾ।
ਹਾਂ, ਕਿਉਂਕਿ ਹਜੇ ਹਫਤਾ ਪਿਆ, ਹਫਤੇ ਨੂੰ ਇਹਨੇ ਬਹੁਤ ਕੁਝ ਬਣ ਜਾਣਾ।
ਹੂੰ ਸਹੀ ਗੱਲ ਆ ਬਾਈ,
ਹਫਤੇ ਨੂੰ ਸਾਰਾ ਲੇਵਾ ਖੁੱਲਣੀ ਆ, ਪਲਾਈਆਂ ਬਹੁਤ ਪਈਆਂ ਮਗਰ ਬਈ, ਬਲ ਢਿੱਲਾ ਬਹੁਤ ਜ਼ਿਆਦਾ ਨਜਾਇਜ਼ ਜ਼ਿਆਦਾ।
ਸਹੀ ਗੱਲ ਆ ਬਾਈ।
ਜੇ ਆਪਾਂ ਕਹਿ ਦਈਏ ਬਲ ਢਿੱਲਾ ਸਾਰੀਆਂ ਖੁੱਲ ਕੇ ਬਣਦਾ ਪਸ਼ੂ।
ਹੂੰ ਬਾਕੀ ਲੇਵਾ ਜਿਵੇਂ ਕੱਚੀ ਪਈ ਆ, ਬਹੁਤ ਸੋਹਣਾ ਤਿਆਰ ਕਰੀ ਫਿਰਦੀ ਆ ਨਾ।
ਹਾਂ ਹਾਂ ਵੀਰੇ ਹਾਂ, ਹਜੇ ਹਫਤਾ ਆਰਾਮਦਾਰੀ ਨਾਲ ਕੱਢੂ ਵੀਰੇ
ਹੂੰ ਅਜੇ ਬਾਈ ਬਾਲ ਢਿੱਲਾਂ ਚੈੱਕ ਕਰ ਲਓ, ਫੁੱਲ ਪਈਆਂ, ਕੱਚੀ ਕੱਚੀ ਨਜ਼ਰ ਆਉਂਦੀ ਹੈ।
ਹਫਤੇ
ਜਦੋਂ ਨੂੰ ਕਰਮ ਵਾਲੀ ਨੇ ਸੂਣਾ ਨਾ, ਇੱਕ ਐ ਲਾ ਲਓ ਵੀ ਟੋਕਰੇ ਵਰਗਾ ਲੇਵਾ ਤਿਆਰ ਕਰਕੇ ਸੂਣਾ ਕਰਮ ਵਾਲੀ ਨੇ। ਬਾਕੀ ਠੰਡੀ ਸੀਲ ਫੁੱਲ ਆ ਹਨਾ ਵੀਰੇ।
ਆ ਸਾਰੇ ਬਾਜ ਪਏ। ਹਾਂ ਵੀਰੇ ਹਾਂ, ਠੰਡੀ ਤਾਂ ਬਹੁਤ ਹੈ ਜਿੰਨੀ ਵੀ ਕਹਦੇ ਕਰਮ ਵਾਲੀ।
ਲੈ ਬਾਈ ਚੈੱਕ ਕਰ ਲਓ, ਠੰਡੀ ਸੀਲ ਫੁੱਲ ਆ। ਤੇ ਫਿਰ ਇਹਦਾ ਮੁੱਲ ਕੀ ਆ ਬਾਈ ਦੇਣ ਵਾਲੀ?
ਇਹਦਾ ਮੁੱਲ ਵੀਰੇ ਚਾਹੇ ਕੋਈ ਬਾਹਠ ਕਰਾ ਲੇ, ਚਾਹੇ ਕੋਈ ਸੱਠ ਕਰਾ ਲੇ, ਅਠਵੰਜਾ ਹਜ਼ਾਰ ਦੀ ਦੇਣੀ ਆ।
ਠੀਕ ਆ ਬਾਈ ਕਹਿੰਦਾ ਮੁੱਲ ਕਰਾਉਣ ਨੂੰ ਬਾਹਠ ਕਰਾ ਲਏ, ਅਠਵੰਜਾ ਅਠਵੰਜਾ ਦੀ ਦੇਣੀ ਆ।
ਅਠਵੰਜਾ ਹੀ ਦੇਣੀ, ਚਾਹੇ ਸੱਠ ਕਰਾ ਲੇ ਕੋਈ ਮੁੱਲ
ਠੀਕ ਆ ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਪਰ ਆਪਾਂ ਅਠਵੰਜਾ ਹਜ਼ਾਰ ਦੀ ਵੈੜ ਦੇ ਦੇਣੀ ਆ।
ਦੇਣੀ ਹੈ।
ਤੇ ਬਾਈ ਨਗ ਸੀਗੇ ਭਰਾ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਤਿੰਨਾਂ ਚ ਕੋਈ ਵੀ ਪਸੰਦ ਆਉਂਦਾ ਨਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।